ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਜਿੱਥੇ ਆਉਣ ਵਾਲੀ 5 ਤਰੀਕ ਨੂੰ ਪਿੰਡ ਉੱਚੇ ਜਟਾਣੇ ਦੇ ਵਿੱਚ ਪਿਸਟਲ ਗਰੁੱਪ ਵੱਲੋਂ ਜਿਹੜਾ ਖੇਡ ਮੇਲਾ ਕਰਵਾਇਆ ਜਾ ਰਿਹਾ ਦੋਹਰੀ ਦੌੜ ਦਾ, ਉਸ ਖੇਡ ਮੇਲੇ ਦੇ ਵਿੱਚ ਅੱਜ ਸਾਡੇ ਨਾਲ ਨੇ ਮੌਜੂਦ ਵੀਰ ਗੁਰਦੀਪ ਸਿੰਘ ਜਟਾਣਾ ਤੇ ਪੋਲਾ ਸਰਪੰਚ ਇੱਥੇ ਬਾਈ ਦੀਪਾ ਜੀ ਤੇ ਜੌਲੀ ਵੀਰ ਹੋਰੀਂ, ਸਾਰੇ ਬਿੰਦਰ ਵੀਰ ਖੜ੍ਹਾ ਨਾਲੇ। ਸੋ ਸਾਰੇ ਹੀ ਵੈਲ ਦੌੜਾਕ ਵੀਰਾਂ ਨੂੰ, ਦਰਸ਼ਕ ਵੀਰਾਂ ਨੂੰ ਖੁੱਲ੍ਹਾ ਸੱਦਾ ਦਿੰਦੇ ਹਾਂ ਕਿ 5 ਤਰੀਕ ਨੂੰ ਪਿੰਡ ਉੱਚੇ ਜਟਾਣੇ ਦੇ ਵਿੱਚ ਦੂਹਰੀਆਂ ਦੌੜਾਂ ਦਾ ਜੋ ਵੱਡਾ ਖੇਡ ਮੇਲਾ ਹੋਣ ਜਾ ਰਿਹਾ, ਉਸ ਖੇਡ ਮੇਲੇ ਦੇ ਵਿੱਚ ਸਾਰੇ ਵੀਰਾਂ ਨੇ ਹੁੰਮ ਹੁਮਾ ਕੇ ਜਿਹੜਾ ਪਹੁੰਚਣਾ। ਪਹਿਲੇ ਪੰਜ ਨੰਬਰਾਂ ਨੂੰ ਜਿਹੜੀਆਂ ਇਲੈਕਟ੍ਰੋਨਿਕ ਸਕੂਟਰੀਆਂ ਦਿੱਤੀਆਂ ਜਾਣਗੀਆਂ। ਛੇਵਾਂ ਤੇ ਛੇਵਾਂ ਇਨਾਮ ਹੈ ਜਿਹੜਾ ਫਰਿੱਜ ਦਿੱਤੀ ਜਾਊਗੀ, ਸੱਤਵਾਂ ਤੇ ਅੱਠਵਾਂ ਵਾਸ਼ਿੰਗ ਮਸ਼ੀਨਾਂ ਦਿੱਤੀਆਂ ਜਾਣਗੀਆਂ, ਨੌਵਾਂ 10ਵਾਂ LED ਦਿੱਤੀ ਜਾਊਗੀ, 11ਵਾਂ ਕੂਲਰ, 12 ਤੋਂ ਲੈ ਕੇ ਜਿਹੜਾ 21 ਨੰਬਰਾਂ ਤੱਕ ਸਾਈਕਲ ਦਿੱਤੇ ਜਾਣਗੇ। ਸੋ ਹੋਰ ਵੀ ਜਿਹੜੇ ਸਮੇਂ ਦੇ ਨਾਲ ਵਧੀਆ ਇਨਾਮ ਦਿੱਤੇ ਜਾਣਗੇ। ਤੇ ਇੱਧਰ ਸੋਨੂ ਕਾਲੀਆਂ ਦਾ ਜਿਹੜਾ ਬੁਲਟ ਮੋਟਰਸਾਈਕਲ ਨਾਲ ਆਹ ਸੋਨੂ ਆਪਣੇ ਨਾਲ ਖੜ੍ਹਾ ਤੇ ਕਾਲੀਆਂ ਵਾਲਾ ਸੋਨੂ ਤੇ ਇੱਧਰ ਬਿੰਦਰ ਵੀਰ ਖੜ੍ਹਾ ਜੱਬੋ ਮਾਜਰੇ ਵਾਲਾ। ਇਹਨਾਂ ਦੋਨਾਂ ਵੀਰਾਂ ਦਾ ਜਿਹੜਾ ਬੁਲਟ ਮੋਟਰਸਾਈਕਲ ਦੇ ਨਾਲ ਸਨਮਾਨ ਕੀਤਾ ਜਾਣਾ ਹੈ। ਸੋ ਮੇਰਾ ਵੀ ਵੱਡਾ ਮਾਣ ਇਹਨਾਂ ਭਰਾਵਾਂ ਵੱਲੋਂ। ਇਹ ਨਾਲ ਰਿੰਪੀ ਵੀਰ ਹੋਰੀਂ ਖੜ੍ਹੇ, ਖਾਲਸਾ ਜੀ ਵੀ ਨਾਲੇ ਆ। ਲੁੱਡਣ ਚਿੱਤੋਂ ਦਾ ਵੀ ਜਿਹੜਾ 11,000 ਦੀ ਨਗਦ ਰਾਸ਼ੀ ਦੇ ਨਾਲ ਸਨਮਾਨ ਕੀਤਾ ਜਾਣਾ। ਸੋ ਮੈਂ ਹੱਥ ਜੋੜ ਕੇ ਸਾਰੇ ਹੀ ਵੈਲ ਦੌੜਾਕ ਭਰਾਵਾਂ ਨੂੰ, ਦਰਸ਼ਕ ਵੀਰਾਂ ਨੂੰ ਬੇਨਤੀ ਕਰਦੇ ਹਾਂ ਕਿ 5 ਤਰੀਕ ਨੂੰ ਪਿੰਡ ਉੱਚੇ ਜਟਾਣੇ ਦੇ ਵਿੱਚ ਪਹੁੰਚ ਕੇ ਮੇਲੇ ਦੀ ਰੌਣਕ ਨੂੰ ਵਧਾਓ। ਸਾਰਿਆਂ ਦਾ ਹੀ ਧੰਨਵਾਦ, ਬੜੀ ਮਿਹਰਬਾਨੀ।